The Daily India News.
ਥੱਲੇ ਅੱਗ ਲਾਉਣ ਗਿਆ ਜੋ। ਆਹ ਵੇਖੋ, ਆਹ ਵੇਖੋ, ਅੱਗ ਲਾਉਂਦਾ ਪਿਆ, ਆਹ ਵੇਖੋ, ਆਹ ਵੇਖੋ, ਸ਼ਰਮਾ ਅੱਗ ਲਾਉਂਦਾ ਪਿਆ, ਆਹ ਵੇਖੋ, ਆਹ ਵੇਖੋ, ਆਹ ਵੇਖ ਲਓ, ਆਪ ਅੱਗ ਲਾਉਣ ਡਿਆ, ਵੇਖੋ, ਆਪ ਅੱਗ ਲਾ ਕੇ ਗਿਆ ਜੇ। ਹੁਣ ਆਹ ਵੇਖੋ, ਤੁਹਾਨੂੰ ਆਹ ਸਬੂਤ ਵਿਖਾਉਂਦੇ ਪਏ, ਇਹ ਬੰਦਾ ਆਪ ਅੱਗ ਲਾ ਕੇ ਗਿਆ ਜੇ। ਇਹਨੂੰ ਪਹਿਲਾਂ ਲਾਤੀ ਉਹਨਾਂ, ਹੁਣ ਇਹਨਾਂ ਆਪ ਲਾਈ ਅੱਗ। ਆਹ ਵੇਖੋ, ਕਣਕ ਨੂੰ ਵੀ ਅੱਗ ਲਾਉਣ ਆਇਆ ਬੰਦਾ ਇਹ। ਹੁਣ ਭੱਜ ਗਿਆ ਤਾਂ ਵੀਡੀਓ ਬਣਦੀ ਪਈ ਵੇਖ ਕੇ। ਸਾਰੇ ਬੰਨੇ ਆਪ ਅੱਗ ਲਾਉਂਦੇ ਫੇਰੇ ਪਏ ਆ ਇਹ। ਆਹ ਵੇਖੋ, ਵੀਡੀਓ ਚੱਲਦੀ ਪਈ ਆ। ਆਪ ਅੱਗ।
ਜੀ ਜਸਕਰਨ ਸਿੰਘ ਜੀ, ਇਹ ਬੜੇ ਗੰਭੀਰ ਆਰੋਪ ਲੱਗੇ ਤੁਹਾਡੇ ਤੇ ਕਿ ਉਹ ਪੈਲੀ ਚੱਕ ਆਏ ਸੀਗੇ, ਕਣਕ ਵੱਢਣ ਆਏ ਸੀਗੇ, ਤੁਸੀਂ ਮੰਗ ਲੈ ਕੇ ਪੈ ਗਏ, ਤੁਸੀਂ ਉਹਨਾਂ ਕੇ ਸੱਟਾਂ ਲਾਈਆਂ ਔਰ ਗੰਭੀਰ ਸੱਟਾਂ ਲਾਈਆਂ, ਜਾਨਲੇਵਾ ਤੁਸੀਂ ਉਹਨਾਂ ਤੇ ਹਮਲਾ ਕੀਤਾ, ਇਵੇਂ ਤਾਂ ਨਹੀਂ ਕਿ ਤੁਸੀਂ ਉਹਨਾਂ ਦੀ ਕੁੱਲੀ ਤੱਕ ਸਾੜੀ। ਇਸ ਸੰਬੰਧੀ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਕਿ ਹੁਣ ਤੁਸੀਂ ਆਪਣਾ ਕੀ ਪੱਖ ਰੱਖਦੇ ਹੋ?
ਇਹ ਸਰ ਐਵੇਂ ਝੂਠੀਆਂ ਗੱਲਾਂ ਆ, ਮੰਨ ਲਓ ਵੀ ਇਹਨਾਂ ਨੇ ਮੰਨ ਲਓ ਛੰਨ ਨੂੰ ਵੀ ਆਪ ਅੱਗ ਲਾਈ ਆ, ਜਿਹਦੇ ਕੋਲ ਸਾਡੇ ਕੋਲ ਮੰਨ ਲਓ ਇਹਨਾਂ ਦੀਆਂ ਵੀਡੀਓ ਵੀ ਹੈਗੀਆਂ ਨੇ ਕਿ ਇਹਨੇ ਪਹਿਲਾਂ ਮਤਲਬ ਛੰਨ ਨੂੰ ਜਦੋਂ ਇਹਨੇ ਅੱਗ ਲਾਈ ਆ, ਛੰਨ ਨੂੰ ਅੱਗ ਲਾ ਕੇ ਸ਼ਰਮਾ ਸਿੰਘ ਨੇ ਛੰਨ ਨੂੰ ਜਦੋਂ ਅੱਗ ਲਾ ਕੇ ਬਾਅਦ 'ਚ ਕਣਕ ਨੂੰ ਅੱਗ ਲਾਈ ਆ।
ਨਹੀਂ, ਵੀਡੀਓ ਕਾਹਦੀ? ਕਿੰਨੇ ਕਿੰਨੇ ਲਾਈ?
ਇਹਦੀਆਂ ਸਾਡੇ ਕੋਲ ਬਲਾਦਾ ਵੀਡੀਓ ਹੈਗੀਆਂ ਨੇ ਸ਼ਰਮਾ ਸਿੰਘ ਦੀਆਂ, ਤੇ ਜਿਹੜੀ ਇਹ ਕਹਿੰਦਾ ਵੀ ਗੰਭੀਰ
ਭਾਜੀ, ਮੈਂ ਤੁਹਾਡੇ ਕੋਲ ਨਹੀਂ ਮੰਨਦਾ ਹੈਗੀਆਂ ਕਿ ਨਹੀਂ ਹੈਗੀਆਂ, ਮੈਂ ਲੈ ਕੇ ਜਾਣਗੀਆਂ, ਮੈਨੂੰ ਚਾਹੀਦੀਆਂ।
ਹਾਂਜੀ, ਸਾਡੇ ਕੋਲ ਹੈਗੀਆਂ ਵੀਡੀਓ, ਤੁਹਾਨੂੰ ਦੇ ਦਾਂਗੇ ਉਹ ਵੀਡੀਓ ਵੀ ਤੁਹਾਨੂੰ ਦਿੰਦੇ ਆ।
ਠੀਕ ਹੈ ਜੀ, ਠੀਕ ਹੈ।
ਤੇ ਬਾਕੀ ਜਿਹੜੀਆਂ ਇਹਨਾਂ ਨੇ ਮਤਲਬ ਸਾਡੇ ਤੇ ਆਰੋਪ ਲਾਏ ਆ ਵੀ ਸੱਟਾਂ ਲਾਈਆਂ ਨਾ, ਇਹਨਾਂ ਮਤਲਬ ਦੂਰੋਂ ਦੂਰੋਂ ਜਨਾਨੀਆਂ ਮਤਲਬ ਸੱਦ ਕੇ ਸਿਰਫ ਬੰਦਿਆਂ ਦੇ ਗਲ ਪਾਉਣ।
ਹਾਂਜੀ,
ਸਿਰਫ ਅਸੀਂ ਇਹਨਾਂ ਨੂੰ ਇਹੋ ਰੋਕਿਆ ਸੀ ਜਾ ਕੇ ਵੀ ਕਣਕ ਆਪਾਂ ਮੰਨ ਲਓ ਬੈਠ ਕੇ ਗੱਲ ਕਰੀਏ ਤੇ ਫਿਰ ਆਪਾਂ ਮੰਨ ਲਓ ਵੱਢਾਂ। ਕਣਕ ਬੀਜੀ ਵੀ ਅਸੀਂ ਆ। ਪਿਛਲੇ ਸਾਲ ਇਹਨਾਂ ਲਿਖਤ ਕਰਕੇ ਸਾਡੇ ਕੋਲ ਮੰਨ ਲਓ ਅਸੀਂ ਕਣਕ ਵੱਢਣ ਦਿੱਤੀ ਇਹਨਾਂ ਨੂੰ, ਇਹਨਾਂ ਨੇ ਆਖਿਆ ਵੀ ਐਤਕੀ ਸਾਨੂੰ ਕਣਕ ਵੱਢ ਲੈਣ ਦਿਓ, ਉਸ ਤੋਂ ਬਾਅਦ ਅਸੀਂ ਪੈਲੀ 'ਚ ਨਹੀਂ ਵੱਢਦੇ।
ਉਹਨਾਂ ਨੇ ਕਿਹਾ ਕਿ ਕਣਕ ਅਸੀਂ ਬੀਜੀ ਤੇ ਅਸੀਂ ਵੱਢਣ ਲੱਗੇ ਹਾਂ।
ਨਹੀਂ ਸਰ, ਕਣਕ ਅਸੀਂ ਬੀਜੀ ਆ। ਸਿਰਫ ਇਹ ਜਨਾਨੀਆਂ ਦੀ ਅੜ ਦੇ ਨਾਲ ਹੀ ਪਰ ਹਰ ਵਾਰੀ ਬਸ ਧੱਕਾ ਚੱਲ ਰਿਹਾ, ਜਨਾਨੀਆਂ ਅੱਗੇ ਕਰ ਦਿੰਦੇ ਆ ਤੇ ਜਨਾਨੀਆਂ ਦੇ ਨਾਲ ਹੀ ਕਦੀ ਕੋਈ ਮੰਨ ਲਓ ਰੋਪ, ਕਦੀ ਕੋਈ, ਕਦੀ ਲੀੜੇ ਪਾੜ ਕਿਤੇ ਪੇਸ਼ ਆ।
ਅੱਛਾ, ਹਾਂ ਹਾਂ
ਪ੍ਰਸ਼ਾਸਨ ਸਾਹਮਣੇ ਜਾ ਕੇ ਆਂਦੇ ਵੀ ਅਸੀਂ ਗਰੀਬ ਬੰਦੇ ਆ, ਇੱਥੇ ਇਹ ਗਲ ਪੈਣ ਲੱਗਿਆ ਕਿਸੇ ਦੇ ਵਹਿੰਦੀਆਂ ਨਹੀਂ ਜਨਾਨੀਆਂ।
ਹਾਂ ਹਾਂ ਅੱਛਾ
ਜਨਾਨੀਆਂ ਗਲ ਪੈ ਕੇ ਹੁਣ ਸੱਟਾਂ ਵੀ ਨਾ, ਜਿਹੜਾ ਬੰਦਾ ਕਣਕ ਨੂੰ ਆਪ ਅੱਗ ਲਾ ਸਕਦਾ, ਜਿਹੜਾ ਬੰਦਾ ਛੰਨ ਨੂੰ ਆਪ ਅੱਗ ਲਾ ਸਕਦਾ, ਕੀ ਕਰੋ ਸੱਟਾਂ ਨਹੀਂ ਆਪ ਲਾ ਸਕਦਾ?
ਅੱਛਾ ਜੀ,
ਇਹਨਾਂ ਨੇ ਸੱਟਾਂ ਵੀ ਆਪ ਲਾਈਆਂ ਆ, ਇਹਦੀਆਂ ਸਾਡੇ ਕੋਲ ਵੀਡੀਓ ਹੈਗੀਆਂ। ਕਣਕ ਨੂੰ ਇਹਨੇ ਆਪ ਅੱਗ ਲਾਈ ਆ, ਛੰਨ ਨੂੰ ਵੀ ਇਹਨੇ ਆਪ ਅੱਗ ਲਾਈ ਆ।
ਤੁਹਾਡਾ ਤਾਂ ਕਹਿਣਾ ਮਤਲਬ ਕਿ ਤੁਸੀਂ ਉਹਨਾਂ ਨੂੰ ਉੱਥੇ ਗਏ ਸੀਗੇ, ਗੱਲਬਾਤ ਕਰਨ ਗਏ ਸੀ?
ਸਿਰਫ ਹਾਂਜੀ, ਗੱਲਬਾਤ ਇਹਨੂੰ ਕਰਨ ਗਏ ਆ ਵੀ ਕਣਕ ਤੁਸੀਂ ਨਾ ਵੱਢੋ, ਵੀ ਅਸੀਂ ਕਣਕ ਬੀਜੀ ਆ।
ਹਾਂ ਹਾਂ
ਪਿਛਲੇ ਸਾਲ ਵੀ ਇਹਨਾਂ ਨੇ ਮਤਲਬ ਕਣਕ ਵੱਢੀ ਸਾਡੀ ਧੱਕੇ ਨਾਲ ਇੱਦਾਂ, ਮਤਲਬ ਪੁਲਿਸ ਨੇ ਸਾਡੇ ਕੋਲ ਲਿਖਤ ਕਰਵਾਈ ਸੀ ਵੀ ਐਰਕੀ ਇਹਨਾਂ ਨੂੰ ਕਣਕ ਵੱਢ ਤੋਂ ਗਾਂਹ ਵੀ ਕਣਕ ਐਰਕੀ ਵੱਢ ਲੈਣ ਤੋਂ ਗਾਂਹ ਇਹ ਪੈਲੀ 'ਚ ਨਹੀਂ ਵੱਢਦੇ।
ਲਿਖਤ 'ਚ ਕੀ ਲਿਖਿਆ ਸੀ? ਉਹ ਹੈਗੀ ਆ ਲਿਖਤ?
ਹਾਂਜੀ, ਸਾਡੇ ਕੋਲ ਲਿਖਤ ਵੀ ਹੈਗੀ ਆ। ਉਸ ਤੋਂ ਪਿਛਲੇ
ਕਿਉਂਕਿ ਕਣਕ ਬੀਜੀ ਸੀ, ਇਹਨਾਂ ਸੁਹਾਗਾ ਸੁਹਾਗਾ ਮਾਰ ਕੇ ਤੇ ਜਿਹੜਾ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ।
ਹਾਂਜੀ,
ਤੇ ਇਸ ਕਰਕੇ ਮਤਲਬ ਪਹਿਲਾਂ ਇਹਨਾਂ ਹੀ ਬੀਜੀ ਸੀ ਪਿਛਲੀ ਵਾਰ ਵੀ, ਤੇ ਮੁੜ ਕੇ ਇਹਨਾਂ ਜਿਹੜਾ ਉਹ ਜਨਾਨੀਆਂ ਲਿਆ ਕੇ ਦਬਾਅ ਪਾ ਕੇ ਤੇ ਉਹ ਉੱਤੇ ਸੁਹਾਗਾ ਮਾਰ ਕੇ ਤੇ ਕਹਤਾ ਜੀ ਅਸੀਂ ਬੀਜੀ ਆ।
ਅੱਛਾ, ਜਸਕਰਨ ਹੋਣਾ। ਅੱਛਾ,
ਬਸ ਇੰਨਾ ਹੀ ਕਰਕੇ ਤੇ ਉਹ ਪਿਛਲੀ ਵਾਰ ਪੁਲਿਸ ਨੇ ਦਖਲ ਦੇ ਕੇ ਤੇ ਜਿਹੜਾ ਉਹਨਾਂ ਨੂੰ ਵਢਾਤੀ।
ਤੇ ਉਦੋਂ ਵੀ ਇਹਨਾਂ
ਭਈ ਗਾਂਹ ਤੋਂ ਇਸ ਪੈਲੀ 'ਚ ਨਹੀਂ ਵੜਨਗੇ।
ਤੇ ਨਹੀਂ ਮਾੜੀ ਸਰਦਾਰ ਜੀ, ਤੁਸੀਂ ਕਿਹਾ ਵੀ ਸੁਹਾਗਾ ਬੀਜ ਕੇ ਤੇ ਆਪਾਂ ਉਹ ਕਰਤਾ।
ਬੀਜੀ ਹਾਂ ਸੀ, ਸਿਰਫ ਇਹਨਾਂ ਸੁਹਾਗ ਮਤਲਬ ਉਹ ਸਭ ਕੁਝ ਕੀਤਾ ਸੀ ਤੇ ਇਹਨਾਂ ਫੇਰ ਦੁਬਾਰਾ ਉਹ ਸਿਆੜ ਕੱਢ ਕੇ ਤੇ ਜਿਹੜਾ ਆ ਉਹ ਜ਼ੋਰ ਨਾਲ।
ਅੱਛਾ, ਤੇ ਫਿਰ ਵੀ ਉਹਨਾਂ ਨੇ ਵੱਢੀ।
ਹਾਂ, ਤੇ ਐਤਕਾਂ ਅਸੀਂ
ਅੱਛਾ,
ਉਸ ਤੋਂ
ਬੀਜੀ ਤੇ ਹਾਂ।
ਐਰਕਾ ਤੁਸੀਂ ਬੀਜੀ ਸੀ?
ਹਾਂਜੀ, ਬਿਲਕੁਲ।
ਅੱਛਾ, ਆਹ ਹੁਣ ਜਿਹੜੀ ਕਣਕ ਪਿੱਛੇ ਖੜੀ ਆ, ਜਿਹੜੀ ਪਿੱਛੇ ਕਣਕ ਖੜੀ, ਇਹ ਉਹੀ ਆ?
ਉਸ ਤੋਂ ਪਿਛਲੀ ਵਾਰੀ ਪਰਚਾ ਵੀ ਹੋਇਆ ਇਹਨਾਂ ਤੇ।
ਬਿਲਕੁਲ ਉਹ ਕਣਕ ਹੈ ਜੀ।
ਹਾਂਜੀ, ਉਹ ਕਣਕ ਆ। ਉਸ ਤੋਂ ਪਿਛਲੀ ਤੋਂ ਪਿਛਲੀ ਵਾਰੀ ਇਹਨਾਂ ਤੇ ਪਰਚਾ ਵੀ ਹੋਇਆ, ਸਾਡੀ ਇਹਨਾਂ ਚੋਰੀ ਕਣਕ ਵੱਢ ਕੇ ਖੜੀ ਆ, ਨਾਲ ਜਨਾਨੀਆਂ ਜਿਹਨੂੰ ਡਾਹ ਕੇ।
ਠੀਕ ਹੈ।
ਸਿਰਫ ਇਹਨਾਂ ਕੋਲ ਵੱਡੀ ਇਹ ਵੀ ਜਨਾਨੀਆਂ ਡਾਹੁੰਦੇ ਆਪਣੀ ਅੱਗੇ ਤੇ ਜਨਾਨੀਆਂ ਨਾਲ ਝੂਠੇ ਪਰਚੇ ਕਰਾਉਂਦੇ, ਲੀੜੇ ਲੂੜੇ ਪਾੜ ਕੇ ਪ੍ਰਸ਼ਾਸਨ ਸਾਹਮਣੇ ਜਾ ਕੇ। ਬਸ
ਉਹ FIR number ਕੀ ਸੀਗਾ ਜਿਹੜਾ ਤੁਸੀਂ ਤੁਹਾਡੀ ਵੱਢੀ ਚੋਰੀ?
52/19।
ਅੱਛਾ,
ਤੇ ਇੱਕ ਇਸ ਤੋਂ ਪਹਿਲਾਂ ਹਟਦੇ ਨਾ
ਉਹਦੇ ਵਿੱਚ ਕਿਹਦੇ ਕਿਹਦੇ ਨਾਮ ਸੀਗੇ?
ਉਸ ਤੇ ਇਹਨਾਂ ਦੇ ਨਾਮ ਹੈਗੇ 11 ਜਣੇ ਆ ਇਹਨਾਂ ਦੇ, ਮੰਨ ਲਓ ਨਾਮ ਹੈ ਜਿਹੜੀ ਇਹਨਾਂ ਚੋਰੀ ਕਣਕ ਵੱਢੀ, 11 ਜਣਿਆਂ ਦੇ ਨਾਮ ਆ।
ਅੱਛਾ, ਠੀਕ ਹੈ ਜੀ।
ਇਹ ਸ਼ਰਮਾ ਸਿੰਘ ਆ ਤੇ ਪੂਰਨ ਤੇ ਸੁੱਖਾ ਸਿੰਘ ਤੇ ਨਾਲ ਇਹਨਾਂ ਦੇ ਮੰਨ ਲਓ ਨਿਆਣੇ।
ਅੱਛਾ ਜੀ, ਮਤਲਬ ਜਸਕਰਨ ਜੀ, ਤੁਸੀਂ ਹੁਣੇ ਇਹ ਗੱਲ ਕਹਿ ਤੀ ਕਿ ਪੈਲੀ ਵੀ ਪਿੱਛੇ ਖੜੀ ਆ, ਕਣਕ ਜਿਹੜੀ ਪਈ ਆ, ਤੇ ਉਹ ਤਾਂ ਕਹਿੰਦੇ ਜਿਹੜੀ ਇਹ 5-6 ਕਨਾਲਾ ਥਾਂ ਵੱਢਿਆ ਉਹ ਕਿੱਧਰ ਆ? ਉਹ ਪਰੇ ਪੈਂਦਾ ਕਿ ਉਧਰ ਪਾਰ ਪੈਂਦਾ?
ਉਹ ਸਰ ਪਿਛਲੇ ਬੰਨੇ ਜੋ।
ਅੱਛਾ, ਠੀਕ ਆ।
ਹਾਂਜੀ, ਇਹ ਕਣਕ ਦੀ ਬੈਕ ਸਾਈਡ ਤੋਂ ਉਧਰਲੇ ਬੰਨੇ।
ਮਤਲਬ ਗੱਲ ਕਰਦੀ ਆ ਵੀ ਉਹ 5-6 ਕਨਾਲਾ ਥਾਂ ਵੱਢਿਆ, ਹਜੇ ਤੱਕ ਤੁਸੀਂ ਵੀ ਨਹੀਂ ਵੱਢੀ, ਕਣਕ ਖਲੋਤੀ ਆ।
ਹਾਂਜੀ, ਅਸੀਂ ਨਹੀਂ ਵੱਢੀ, ਇਹਨਾਂ ਹੀ ਵੱਢੀ ਆ ਕਣਕ ਮੰਨ ਲਓ ਵੀ ਧੱਕੇ ਨਾਲ ਜਨਾਨੀਆਂ ਬੇਸ ਤੇ।
ਅੱਛਾ,
ਬਸ ਜਿਹੜੀ ਅਸੀਂ ਇਹਨਾਂ ਨੂੰ ਮੰਨ ਲਓ ਜਾ ਕੇ ਕਿਹਾ ਵੀ ਨਾ ਵੱਢੋ, ਨਾਲ ਇਹਨਾਂ ਦੇ ਬੰਦੇ ਵੀ ਹੈਗੇ ਸੀ। ਇਹ ਵੀ
ਤੇ ਤੁਸੀਂ ਫਿਰ ਪ੍ਰਸ਼ਾਸਨ ਨੂੰ ਬੇਨਤੀ ਨਹੀਂ ਕੀਤੀ ਜਾ ਕੇ ਉੱਚ ਅਧਿਕਾਰੀਆਂ ਨੂੰ ਮਿਲਣਾ ਸੀਗਾ ਕਿ ਭਾਜੀ ਇਹ ਸਾਡੇ ਨਾਲ ਆਹ ਕੰਮ ਹੋਣ ਡਿਆ?
ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਦਰਖਾਸਤਾਂ ਵੀ ਦਿੱਤੀਆਂ ਆ ਤੇ ਪੁਲਿਸ ਨੇ ਵੀ ਇਹਨਾਂ ਨੂੰ ਰੋਕ ਲਾਈ ਹੋਈ ਆ।
ਅੱਛਾ ਅੱਛਾ।
ਪੁਲਿਸ ਨੇ ਰੋਕ ਲਾਈ ਆ ਵੀ ਤੁਸੀਂ ਕਣਕ ਨਹੀਂ ਵੱਢਣੀ ਜਿੰਨੇ ਤੱਕ ਤੁਹਾਡਾ ਬੈਠ ਕੇ ਕੋਈ ਰਾਜੀਨਾਮਾ ਨਹੀਂ ਹੁੰਦਾ।
ਔਰ ਸ਼ਰਮਾ ਸਿੰਘ ਨੇ ਤਾਂ ਮੈਨੂੰ ਕਿਹਾ ਭਾਜੀ, ਔਨ ਕੈਮਰਾ ਕਿਹਾ ਆ ਕਿ ਭਾਜੀ ਅਸੀਂ ਬੜੀ ਨਿਰਪੱਖ ਪੱਤਰਕਾਰੀ ਕਰਦੇ ਹਾਂ, ਸਾਫ਼ ਸੁਥਰੀ ਕਰਦੇ ਹਾਂ, ਕਿ ਮੈਨੂੰ ਸ਼ਰਮੇ ਨੇ ਕਿਹਾ ਕਿ ਭਾਜੀ ਪ੍ਰਸ਼ਾਸਨ ਨੇ ਕਿਹਾ ਕਿ ਤੁਸੀਂ ਬੀਜੀ ਆ ਤਾਂ ਤੁਸੀਂ ਵੱਢ ਲਓ।
ਭਾਜੀ ਪਤਾ ਗੱਲ ਕੀ ਆ, ਪੁਲਿਸ ਨੇ ਇਹਨਾਂ ਨੂੰ ਰੋਕ ਲਾਈ ਆ ਬਿਲਕੁਲ ਵੀ ਕਣਕ ਜਿੰਨੇ ਤੱਕ ਤੁਹਾਡਾ ਦੋਨਾਂ ਪਾਰਟੀਆਂ ਦਾ ਬਹਿ ਕੇ ਫੈਸਲਾ ਨਹੀਂ ਹੁੰਦਾ, ਉਨ ਤੱਕ ਤੁਸੀਂ ਕਣਕ ਨਹੀਂ ਵੱਢਣੀ। ਬਸ ਇਹ ਹਾਂਜੀ, ਇਹ ਜਨਾਨੀਆਂ ਦੇ ਬੇਸ ਤੇ ਬਸ ਮੰਨ ਲਓ ਕਾਨੂੰਨ ਦੀ ਉਲੰਘਣਾ ਕਰੀ ਜਾਂਦੇ ਆ।
ਇਹ ਤਾਂ ਫਿਰ ਕਾਨੂੰਨ ਦੀ ਉਲੰਘਣਾ ਹੋ ਗਈ।
ਪ੍ਰਸ਼ਾਸਨ ਸਾਹਮਣੇ ਜਾ ਕੇ ਮੰਨ ਲਓ ਆਂਦੇ ਅਸੀਂ ਗਰੀਬ ਬੰਦੇ ਆ, ਇੱਥੇ ਮੰਨ ਲਓ ਧੱਕੇਸ਼ਾਹੀ ਨਾਲ ਮੰਨ ਲਓ ਜਨਾਨੀਆਂ ਅੱਗੇ ਡਾ ਕੇ ਕਣਕ ਵੱਢੀ ਜਾਂਦੇ, ਬਸ ਪੁਲਿਸ ਦੀ ਵੀ ਨਹੀਂ ਮੰਨਦੇ।
ਠੀਕ ਹੈ। ਜਸਕਰਨ ਜੀ, ਫਿਰ ਇੱਕ ਗੱਲ ਦੱਸੋ ਨਾ ਕਿ ਜੇ ਤੁਸੀਂ ਕਹਿਣ ਡੇ ਹੋ ਕਿ ਤੁਹਾਡਾ ਹੱਕ ਆ ਪੈਲੀ ਤੇ, ਤੇ ਤੁਸੀਂ ਉਹ ਹੱਕ ਆਪਣਾ ਪੇਸ਼ ਤਾਂ ਹੀ ਕਰ ਸਕਦੇ ਆ ਕਿ ਜਾਂ ਤਾਂ ਮੇਰੇ ਕੋਲ ਰਜਿਸਟਰੀ ਆ, ਜਾਂ ਮੇਰੇ ਕੋਲ ਡਿਗਰੀ ਆ, ਜਾਂ ਮੇਰੇ ਕੋਲ ਗਰਦੌਰੀ ਆ। 26 ਕਿੱਲੇ ਦਾ ਰਕਬਾ ਦੱਸਿਆ ਅਗਲੇ ਨੇ, ਫਿਰ ਤੁਹਾਡੇ ਕੋਲ ਹੈਗੀ ਗਰਦੌਰੀ ਕੋਈ?
ਹਾਂਜੀ ਸਰ, ਸਾਡੇ ਕੋਲ 20 ਕਿੱਲੇ ਦੀ ਗਰਦੌਰੀ ਆ।
ਅੱਛਾ, 26 ਕਿੱਲਿਆਂ ਦੇ ਵਿੱਚ 26 ਕਿੱਲੇ ਦਾ ਰਕਬਾ, 20 ਦੀ ਗਰਦੌਰੀ ਤੁਹਾਡੇ ਕੋਲ ਹੈਗੀ ਆ?
ਹਾਂਜੀ, 20 ਕਿੱਲਿਆਂ ਦੀ ਸਾਡੇ ਕੋਲ ਗਰਦੌਰੀ ਆ, ਜਿਹਦੇ ਮੰਨ ਲਓ ਡਿਗਰੀ ਵੀ ਹੋਈ ਆ।
ਡਿਗਰੀ ਵੀ ਹੋਈ ਆ?
ਹਾਂਜੀ, ਡਿਗਰੀ ਵੀ ਹੋਈ ਆ, ਕਾਗਜ਼ ਪੱਤਰ।
ਅੱਛਾ,
ਬਾਕੀ ਸ਼ਰਮਾ ਸਿੰਘ ਕਹਿੰਦਾ ਵੀ ਗਰਦੌਰੀ ਇਹਨਾਂ ਨੇ ਮੰਨ ਲਓ ਸਾਡੀ ਤੜਵਾ ਕੇ ਜਾਅਲੀ ਕਰਵਾਈ ਆ।
ਆ ਉਹਦੀ ਕੀ ਕਹਾਣੀ ਆ?
ਇਹ ਆਪਣੇ ਮੰਨ ਲਓ ਵੀ ਦਾਦੇ ਤੋਂ ਲੈ ਕੇ ਆਪਣੇ ਪਿਓ ਦੇ ਗਾਂਹ ਆਪਣੇ ਮੰਨ ਲਓ ਆਪਣੇ ਤੱਕ ਦੱਸਦੇ ਵੀ ਇਹਦੀ ਪੁਰਾਣੀ ਗਰਦੌਰੀ ਕੋਈ ਆਪਣੀ ਪੇਸ਼ ਕਰੇ ਵੀ ਜਿਹੜੀ ਅਸੀਂ ਇਹਨਾਂ ਦੀ ਤੜਵਾ ਕੇ ਆਪਣੇ ਨਾਲ ਕਰਵਾਈ ਆ।
ਤੇ ਫਿਰ ਭਾਜੀ ਤਿੰਨ ਪਟਵਾਰੀ ਸਸਪੈਂਡ ਹੋਏ ਆ ਜਿਨ੍ਹਾਂ ਤੇ ਭਾਜੀ ਮੁਕੱਦਮਾ ਚੱਲਣ ਡਿਆ, ਵਿਜੀਲੈਂਸ ਤੇ ਕੇਸ ਚੱਲਣ ਡਿਆ।
ਉਹ ਭਾਜੀ ਪਟਵਾਰੀ ਦਾ ਕੋਈ ਥੋੜ੍ਹਾ ਬਹੁਤਾ ਵਿੱਚ ਹੋਊਗਾ, ਮੰਨ ਲਓ ਕੋਈ ਰੋਲ, ਮੰਨ ਲਓ 19-21 ਦਾ ਕੋਈ ਮਿਸਟੇਕ ਹੋਈ ਆ, ਉਹਦੇ ਕਰਕੇ ਥੋੜ੍ਹਾ ਜਿਹਾ ਹੋਇਆ, ਉਹ ਵੀ ਇਨਕੁਆਇਰੀ ਚੱਲਣ ਡਈ ਆ। ਬਾਕੀ ਸ਼ਰਮਾ ਸਿੰਘ ਆਪਣੇ ਵੱਲੋਂ ਦੱਸੇ ਵੀ ਕੋਈ ਚਾਹੇ ਦਾਦੇ ਦੀ ਤੜਵਾਈ ਆ, ਚਾਹੇ ਇਹਦੇ ਪਿਓ ਦੀ ਗਰਦੌਰੀ ਤੜਵਾਈ ਆ, ਚਾਹੇ ਇਹਦੇ ਨਾਲੋਂ ਕੋਈ ਗਰਦੌਰੀ ਤੜਵਾਈ ਆ, ਉਹ ਸਾਨੂੰ ਪੇਸ਼ ਕਰਕੇ ਦੱਸੇ ਵੀ ਉਹ ਅਸੀਂ ਇਹਦੀ ਕਿਹੜੀ ਕਾਗਜ਼ ਪੱਤਰ ਤੜਵਾ ਕੇ, ਚਾਹੇ ਇਹਦੀ ਗਰਦੌਰੀ ਤੜਾਈ ਆ ਆਪਣੇ ਨਾਲ ਕਰਵਾਈ ਆ, ਉਸ ਚੀਜ਼ ਦਾ ਸਾਨੂੰ ਕੋਈ ਦੱਸੇ ਵੀ ਮੰਨ ਲਓ ਵੀ ਉਹ ਅਸੀਂ ਕਿਹੜੀ ਤੜਵਾਈ ਇਹਨਾਂ।
ਤੇ ਬਈ ਭਾਜੀ ਉਹਨੇ ਪੇਸ਼ ਕਰਦੀ, ਫਿਰ ਤੁਸੀਂ ਗੁਨੇਗਾਰ ਜੇ।
ਹਾਂਜੀ ਭਾਜੀ, ਕਰਦੇ ਕਰਦੇ, ਪਰ ਇਹ ਆ ਇਹਨਾਂ ਦਾ ਅਸੀਂ ਕਰ ਸਕਦੇ ਆ ਪ੍ਰੂਫ ਵੀ ਇਹਨਾਂ ਮੰਨ ਲਓ ਜੇ ਪੈਲੀ ਕਿਸੇ ਬੰਦੇ ਨੇ ਲਈ ਆ, ਵਾਹੁਣ ਕੋਈ ਬੰਦਾ ਡਿਆ ਆ, ਪੈਲੀ ਕਿਸੇ ਬੰਦੇ ਨੇ ਲਿਖਤ ਉਹਦੇ ਕੋਲ ਆ, 15 ਉਹਦੇ ਗਵਾਹ ਆ, ਉਸ ਬੰਦੇ ਦੀ 4 ਕਿੱਲੇ ਜ਼ਮੀਨ ਆ, ਉਹਦਾ ਸੋਲਰ ਲੱਗਾ ਬਹੁਤਾ ਕਾ ਤੁਹਾਨੂੰ ਪੈਲੀ 'ਚ ਲੈ ਜੰਨੇ ਆ।
ਠੀਕ ਹੈ। ਹਾਂ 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 ਹਾਂ
ਉਹ ਬੰਦਾ ਮੰਨ ਲਓ ਕਾਸ਼ਤਕਾਰ ਵਾਹੁਣ ਡਿਆ ਸਾਰੀ, ਉਹਨੇ ਪੈਲੀ ਮੁੱਲ ਲਈ ਆ, ਉਹ ਵੀ ਗਰਦੌਰੀ ਇਹਨਾਂ ਨੇ ਆਪਣੇ ਨਾਂ ਕਰਵਾਈ ਆ।
ਅੱਛਾ। ਜਾਲੀ?
ਹਾਂਜੀ, ਜਾਲੀ।
ਜਾਲੀ ਹੋ ਗਈ।
ਉਹ ਵੀ ਜਾਲੀ। ਫਿਰ ਜਿਹੜਾ ਇਹਦਾ ਸਾਹਮਣੇ ਸੋਲਰ ਲੱਗਾ ਆ, ਉਹ ਵੀ ਗਰਦੌਰੀ ਮੰਨ ਲਓ ਇਹਨੇ ਆਪਣੇ ਨਾਲ ਹੁਣ ਕਰਵਾਈ ਆ 2-3 ਸਾਲ ਪਹਿਲਾਂ। ਉਹ ਵੀ ਪੈਲੀ ਕਿਸ ਬੰਦੇ ਦੀ 3 ਕਿੱਲੇ ਥਾਂ ਸੀ, ਧੱਕੇ ਨਾਲ ਮੰਨ ਲਓ ਇਹਨਾਂ ਨੇ ਪੈਲੀ ਉਹ ਵੀ 15 ਕਿੱਲੇ।
ਚਲੋ ਇਹ ਤਾਂ ਅੱਛਾ, ਜਸਕਰਨ ਸਿੰਘ ਜੀ, ਸਾਰੀਆਂ ਗੱਲਾਂ ਸੁਣੀਆਂ, ਐਂਡ ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜਾਂ ਕੀ ਕਹਿਣਾ ਚਾਹੁੰਦੇ ਹੋ?
ਸਰ, ਪ੍ਰਸ਼ਾਸਨ ਨੂੰ ਇਹੋ ਮੰਗ ਕਰਦੇ ਆ ਵੀ ਜਦੋਂ ਪ੍ਰਸ਼ਾਸਨ ਨੇ ਕਣਕ ਰੋਕੀ ਸੀ ਵੀ ਕਣਕ ਮੰਨ ਲਓ ਜਿੰਨੇ ਤੱਕ ਦੋਵਾਂ ਪਾਰਟੀਆਂ ਦਾ ਬਹਿ ਕੇ ਸਮਝੌਤਾ ਨਹੀਂ ਹੁੰਦਾ, ਕਣਕ ਕਿਸੇ ਨੇ ਨਹੀਂ ਵੱਢਣੀ। ਆ ਵੇਖ ਲਓ, ਅਸੀਂ ਕਣਕ ਨਹੀਂ ਵੱਢੀ, ਇਹਨਾਂ ਨੇ ਮੰਨ ਲਓ ਕਣਕ ਵੱਢੀ ਆ। ਤੁਹਾਨੂੰ ਮੌਕਾ ਵਿਖਾਤਾ, ਕਣਕ ਉੱਦਾਂ ਖਲੋਤੀ ਆ, ਪਰਲੇ ਬੰਨਿਓ 5-6 ਕਨਾਲਾਂ ਥਾਂ ਮੰਨ ਲਓ ਇਹਨਾਂ ਨੇ ਵੱਢਿਆ, ਇਹਨਾਂ ਹੀ ਕਣਕ ਵੱਢੀ ਆ, ਕੋਈ ਆਪਣਾ ਫੈਸਲਾ ਨਹੀਂ ਹੋਇਆ।
ਅੱਛਾ।
ਕੋਈ ਮੰਨ ਲਓ ਪ੍ਰਸ਼ਾਸਨ ਨੇ ਕਣਕ ਰੋਕੀ। ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਆ ਵੀ ਜਿੰਨਾ ਤੱਕ ਦੋਵਾਂ ਪਾਰਟੀਆਂ ਦਾ ਬਹਿ ਕੇ ਫੈਸਲਾ ਨਹੀਂ ਹੁੰਦਾ, ਉਹਨਾਂ ਤੱਕ ਕਣਕ ਨਾ ਵੱਢੀ ਜਾਵੇ।
ਠੀਕ ਹੈ ਜੀ।
ਇਹਨਾਂ ਨੇ ਮੰਨ ਲਓ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ, ਕਿਉਂਕਿ ਇਹਨਾਂ ਕਾਨੂੰਨ ਦੀ ਉਲੰਘਣਾ ਕੀਤੀ ਆ। ਇਹਨਾਂ ਹੀ ਮੰਨ ਲਓ ਕਣਕ ਉਧਰਲੇ ਬੰਨੇ ਵੇਖੋ, ਕਿੱਲੇ ਦੇ ਲਾਗੇ ਬੰਨੇ ਥਾਂ ਇਹਨਾਂ ਨੇ ਵੱਢਤਾ।
ਠੀਕ ਹੈ, ਪਰ ਉਹ ਥਾਂ ਵੱਢਿਆ ਉੱਥੇ ਪਿਆ ਰਿਹਾ ਭਰੀਆਂ?
ਹਾਂਜੀ, ਉੱਥੇ ਪਿਆ ਜੇ ਵੱਢਿਆ।
ਠੀਕ ਹੈ, ਧੰਨਵਾਦ ਜੀ। ਜੀ, ਪਿਛਲੇ ਦਿਨੀ ਜੋ ਖਬਰ ਚੱਲੀ ਸੀ, ਅੱਜ ਉਹਦਾ ਪੱਖ ਲੈਣ ਪਹੁੰਚੇ ਸੀਗੇ ਜਸਕਰਨ ਹੋਣਾ ਦੇ ਕੋਲ। ਬਾਕੀ ਸਾਡੇ ਉਹਨਾਂ ਪਿੰਡ ਦੇ ਕੁਝ ਪਤਵੰਤੇ ਉਸ ਪਿੰਡ ਦੇ ਮੋਹਤਬਰ ਵਿਅਕਤੀ ਖਲੋਤੇ ਨੇ, ਜਿਨ੍ਹਾਂ ਨੇ ਦਿਖਾਇਆ ਕਿ ਭਾਜੀ ਸਾਰਾ ਕਣਕ ਸਾਡੀ ਖਲੋਤੀ ਹੋਈ ਆ। ਤੇ ਜੋ ਇਹਨਾਂ ਦਾ ਕਹਿਣਾ ਸੀਗਾ, ਇਹਨਾਂ ਦਾ ਗੱਲ ਵੀ ਸੁਣੀ ਆ ਕਿ ਭਾਜੀ ਉਹਨਾਂ ਮੰਗ ਕੀਤੀ ਪ੍ਰਸ਼ਾਸਨ ਤੋਂ ਕਿ ਜੇ ਦੋਵਾਂ ਜੋ ਪ੍ਰਸ਼ਾਸਨ ਨੇ ਕਿਹਾ ਸੀਗਾ ਕਿ ਕਣਕ ਉਹਨਾਂ ਚਿਰ ਤੱਕ ਨਾ ਵੱਢੀ ਜਾਵੇ, ਉਹਨਾਂ ਦਾ ਕਹਿਣਾ ਕਿ ਭਾਜੀ ਸਾਡੇ ਲਾਗੇ ਕਣਕ ਖਲੋਤੀ, ਅਸੀਂ ਨਹੀਂ ਵੱਢੀ, ਇਹਨਾਂ ਨੇ ਵੱਢੀ ਆ। ਤੇ ਉਸ ਸੰਬੰਧੀ ਚਲੋ ਅਸੀਂ ਉਹਨਾਂ ਦਾ ਪੱਖ ਵੀ ਸੁਣਿਆ ਤੇ ਅੱਜ ਇਹਨਾਂ ਦਾ ਪੱਖ ਵੀ ਸੁਣਿਆ ਕਿ ਅਸੀਂ ਬੜੀ ਸਾਫ਼ ਸੁਥਰੀ ਔਰ ਨਿਰਪੱਖ ਪੱਤਰਕਾਰੀ ਕਰਦੇ ਹਾਂ। ਅੱਜ ਇਹਨਾਂ ਦਾ ਪੱਖ ਵੀ ਸੁਣ ਲਿਆ ਆ, ਬਾਕੀ ਜੋ ਵੀ ਆ ਉਹ ਮਾਣਯੋਗ ਪ੍ਰਸ਼ਾਸਨ ਦਾ ਕੰਮ ਆ। ਧੰਨਵਾਦ।
The Daily India News.